ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਆਪਾਂ ਅੱਜ ਰਹੇ ਹਾਂ ਨਵੀਂ ਬੁਝਾਰਤ ਲੈ ਕੇ ਤੇ ਨਵੇਂ ਸ਼ਹਿਰ ਦੇ ਵਿੱਚ ਤੇ ਨਵੀਂ ਥਾਂ ਦੇ ਵਿੱਚ। ਹੁਣ ਆਪਾਂ ਲੱਭਦੇ ਬੰਦਾ ਜਿਹਨੂੰ ਆਪਾਂ ਬੁਝਾਰਤ ਪੁੱਛਾਂਗੇ ਤੇ ਪੰਜਾਹ ਰੁਪਏ ਆਪਾਂ ਨੂੰ ਇਨਾਮ ਦਵਾਂਗੇ। ਤੁਸੀਂ ਕਹੋਗੇ ਹਰ ਵੀਡੀਓ ਦੇ ਵਿੱਚ ਪੰਜਾਹ ਰੁਪਏ ਰੱਖਦੇ ਆ, ਤੁਸੀਂ ਆਪਣਾ ਜਿਵੇਂ ਜਿਵੇਂ ਬਜਟ ਵਧੂ ਉਵੇਂ ਆਪਾਂ ਪੰਜਾਹ ਰੁਪਏ ਤੋਂ ਵੱਧ ਕਰ ਦਾਂਗੇ। ਤੇ ਹੁਣ ਆਪਾਂ ਬੰਦਾ ਪੁੱਛਦੇ ਆ ਕੋਈ ਤੇ ਚਾਰ ਚੁਫੇਰੇ ਮੈਂ ਕਹੂੰਗਾ ਮਾੜਾ ਘੁਮਾ ਕੇ ਦਿਖਾ ਦੇ ਆਪਾਂ ਕਿੱਥੇ ਆਏ ਹੋਏ ਆ। ਤੇ ਆਪਾਂ ਵੇਖਦੇ ਆ ਕੌਣ ਆ ਬੰਦਾ ਆਪਾਂ ਨੂੰ ਮਿਲਦਾ ਤੇ ਜਿਹਨੂੰ ਆਪਾਂ ਬੁਝਾਰਤ ਪੁੱਛਦੇ ਆ ਤੇ ਆਪਣੇ ਬੁਝਾਰਤ ਦਾ ਜਵਾਬ ਦਊਗਾ। ਤੇ ਚਲੋ, let's go. ਲੈ ਵੀ ਆਪਾਂ ਨੂੰ ਪਹਿਲਾ ਬੰਦਾ ਮਿਲ ਗਿਆ, ਆਪਾਂ ਉਹਨੂੰ ਪੁੱਛਦੇ ਬੁਝਾਰਤ। ਜਿਹੜਾ ਬੰਦੇ ਨੇ ਆਪਣੀ ਬੁਝਾਰਤ ਬੁੱਝ ਗਈ ਤੇ ਆਪਾਂ ਉਹਨੂੰ ਦਵਾਂਗੇ ਪੰਜਾਹ ਰੁਪਏ, ਤੇ ਜੇ ਨਾ ਬੁੱਝੀ ਗਈ ਫਿਰ ਆਪਾਂ ਆਟੋ ਕੋਲ ਚੱਲਦੇ ਆ। ਅੱਜ ਆਪਾਂ ਬਾਈ ਆਟੋ ਵਾਲੇ ਨੂੰ ਪੁੱਛਦੇ ਆ। ਕੀ ਹਾਲ ਬਾਈ?
ਵਧੀਆ ਬਾਈ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ।
ਤੇ ਕੀ ਨਾਮ ਆਪਣਾ?
ਮੇਰਾ ਨਾਮ ਰਾਜੂ ਹੈ ਜੀ।
ਲੋਕਲ ਹੀ ਹੋ?
ਹਾਂਜੀ ਵੀਰ ਜੀ।
ਆਪਾਂ ਦੋ ਬੁਝਾਰਤਾਂ ਪਾਵਾਂਗੇ, ਜੇ ਦੋਨਾਂ ਦੋਨੇ ਤੁਸੀਂ ਬੁਝਾਰਤਾਂ ਬੁੱਝਤੀਆਂ ਤੇ ਤੁਹਾਨੂੰ ਆਪਾਂ ਪੰਜਾਹ ਰੁਪਏ ਦੇ ਕੇ ਜਾਵਾਂਗੇ, ਠੀਕ ਆ?
ਠੀਕ ਹੈ ਵੀਰ ਜੀ।
ਇੱਕ ਬੁਝਾਰਤ ਪਹਿਲੀ ਪਾਉਂਦੇ ਹਾਂ ਆਪਾਂ, ਲੰਮ ਸਲੰਮਾ ਬੰਦਾ ਆ ਲੰਮ ਸਲੰਮਾ ਆਦਮੀ, ਪਰਛਾਵਾਂ ਹੈ ਨਹੀਂ।
ਲੰਮ ਸਲੰਮਾ ਬੰਦਾ ਦਾ ਪਰਛਾਵਾਂ
ਹਾਂ।
ਕੀ ਹੋ ਸਕਦਾ ਜੀ? ਕੋਈ ਤਾਂ ਬਜ਼ੁਰਗ ਬੰਦੇ ਆ। ਹੈਂ ਜੀ, ਬਜ਼ੁਰਗ ਦਾ ਕਹਿੰਦੇ ਕਿ ਆਪਾਂ ਨੂੰ ਤਾਂ ਉੱਚਾ ਹੁੰਦਾ ਜੀ, ਲੰਮ ਸਲੰਮਾ ਬੰਦਾ।
ਇਹਨੂੰ ਕੋਨੇ ਨੂੰ ਉੱਚਾ ਬਾਅਦ ਸੁਣਾ ਦਾਂਗੇ।
ਨਹੀਂ, ਇਹ ਤਾਂ ਕਦੀ ਸਮਝ ਬਾਹਰ ਆ ਵੀਰ ਜੀ ਕਲਪਨਾ ਚ।
ਨਹੀਂ ਆਉਂਦੀ?
ਨਹੀਂ ਜੀ।
ਤੇ ਦੂਜੀ ਆਪਣੀ ਹੈਗੀ ਆ, ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰਕੇ ਮਸ਼ਕਰੀ।
ਹਾਂ।
ਇਹਨਾਂ ਦਾ ਹੁਣ ਬੁਝਾਰਤ ਜੇ ਆਪਾਂ ਕਹੀਏ ਕਦੀ ਬਹੁਤ ਹੋ ਜਾਂਦੀਆਂ ਜੀ। ਜਿਵੇਂ ਮੰਨ ਕੇ ਚੱਲੋ ਵੀ ਆਪਾਂ ਹੁਣ ਦਾ ਇਹ ਲਫ਼ਜ਼ ਪੰਜਾਬੀ ਬੋਲੀ ਦੇ ਬਹੁਤ ਗਲਤ ਵੀ ਹੋ ਜਾਂਦੇ ਹੈਗੇ, ਤੇ ਪਰ ਹੁਣ ਸੋਚਣਾ।
ਨਹੀਂ ਨਹੀਂ, ਗਲਤ ਕੋਈ ਨਹੀਂ ਹੈਗਾ। ਮੈਂ ਤੈਨੂੰ ਇਹਦਾ ਦੱਸ ਦਿੰਦਾ, ਹਿੰਟ ਦੱਸ ਦਿੰਦਾ ਵੀ ਇਹ ਪੀਲੇ ਚੀਜ਼ ਪੀਲੀ ਆ। ਬਾਬਾ ਆ ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਪੀਲੀ ਚੀਜ਼ ਹੈ ਬਈ?
ਹਾਂ, ਖੱਟੇ ਰੰਗ ਦੀ।
ਨਹੀਂ ਵੀਰ ਜੀ।
ਨਹੀਂ ਆਉਂਦੀ ਦਿਮਾਗ। ਚੱਲ ਆਪਾਂ ਅਗਲੇ ਬੰਦੇ ਹੋਰ ਨੂੰ ਪੁੱਛਦੇ ਆ, ਜੇ ਕਿਸੇ ਨੂੰ ਹੋਰ ਨੂੰ ਜਵਾਬ ਆਇਆ। ਆ ਵੀ ਇਹ ਬਾਈ ਤੋਂ ਤਾਂ ਬੁੱਝੀ ਨਹੀਂ ਗਈ ਤੇ ਆਪਾਂ ਗਾਂਹ ਹੋਰ ਨੂੰ ਪੁੱਛਦੇ ਆ। ਆਜੋ ਅੱਗੇ ਚੱਲਦੇ ਆ ਆਪਾਂ। ਤੇ ਆਪ ਵੀਰਾ ਖੜਾ, ਇਹਨੂੰ ਪੁੱਛਦੇ ਆ ਆਪਾਂ। ਬਾਈ, ਕੀ ਹਾਲ ਆ?
ਵਧੀਆ ਵੀਰੇ।
ਠੀਕ ਆ?
ਹਾਂਜੀ ਹਾਂਜੀ।
ਕੀ ਨਾਮ ਆਪਣਾ?
ਮੁਕੇਸ਼ ਕੁਮਾਰ ਹੈ ਜੀ।
ਰਮੇਸ਼ ਕੁਮਾਰ। ਤੇ ਦੋ ਬੁਝਾਰਤਾਂ ਪਾਉਣੀਆਂ, ਜੇ ਤੁਸੀਂ ਬੁਝਾਰਤਾਂ ਦੋ ਬੁੱਝ ਲਈਆਂ ਤੇ ਤੁਹਾਨੂੰ ਫਿਰ ਆਪਾਂ ਪੰਜਾਹ ਰੁਪਏ ਦੇ ਕੇ ਜਾਵਾਂਗੇ, ਜੇ ਨਾ ਬੁੱਝੀਆਂ ਫਿਰ ਕਰਨਾ ਗਾਂਹ ਬੰਦਾ ਹੋਰ।
ਠੀਕ ਹੈ ਬਾਈ ਜੀ।
ਠੀਕ ਆ। ਛੋਟੀ ਜਿਹੀ ਡੱਬੀ, ਉਹ ਯਾਰ ਉਹ ਸੀ ਦੂਜੀ, ਸੌਰੀ। ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ। ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਮਸਕਰੀ। ਹੂੰ।
ਤੇ ਨਹੀਂ ਆਉਂਦੀ ਦਿਮਾਗ 'ਚ?
ਨਹੀਂ ਬਈ।
ਲੰਮ ਸਮੰਮਾ ਆਦਮੀ, ਪਰਛਾਵਾਂ ਹੈ।
ਨਮਸ ਮਦਾ ਆਦਮੀ ਪਰਛਾਵਾਂ ਹੈ ਨਹੀਂ।
ਹਾਂ।
ਆਤਮਾ ਹੀ ਹੁੰਦੀ ਹੈ ਇਹਦਾ ਯਾਰ।
ਨਾ, ਆਤਮਾ ਨਹੀਂ।
ਉਹ
ਆਦਮੀ, ਲੰਮ ਸਮਾਂ ਆਦਮੀ, ਪਰਛਾਵਾਂ ਹੈ ਨਹੀਂ। ਇਹ ਵੇਲੇ ਪਰਛਾਵਾਂ ਕਿਸੇ ਚੀਜ਼ ਦਾ ਨਹੀਂ ਹੁੰਦਾ, ਆਪਣਾ ਤਾਂ ਪਰਛਾਵਾਂ ਵੀ ਹੈਗਾ ਤੇ ਆਤਮਾ ਆਪਾਂ ਵੇਂਦੇ ਨਹੀਂ ਵੀ ਹੈਗੀ ਕਿ ਨਹੀਂ ਹੈਗੀ, ਉਹ ਤਾਂ ਆਪਾਂ ਸਿਰਫ ਵੀਡੀਓ 'ਚ ਵੇਖਦੇ ਵੇਖਦੇ ਆਉਂਦੀ ਕੋਈ ਦਿਮਾਗ 'ਚ?
ਹਾਂ। ਜਿਹੜੇ
ਲਾਖ ਜ਼ੋਰ।
ਨਹੀਂ ਬਈ।
ਨਹੀਂ ਆਉਂਦੀ। ਚਲੋ ਬਾਈ ਨੂੰ ਵੀ ਨਹੀਂ ਆਈ ਤੇ ਆਪਾਂ ਅੱਗੇ ਹੋਰ ਕਿਸੇ ਕੋਲ ਚੱਲਦੇ ਆਂ। ਲੈ ਵੀ ਕਿਸੇ ਤੋਂ ਨਹੀਂ ਵੀ ਅੱਜ ਬੁੱਝੀ ਗਈ ਬੁਝਾਰਤ, ਵਿਚਾਰਾ ਪੰਜ ਜਣਿਆਂ ਨੇ ਪੁੱਛ ਲਿਆ। ਹੁਣ ਬਾਈ ਵੀਰਾ ਆਇਆ, ਆਪਾਂ ਇਹਨੂੰ ਪੁੱਛਦੇ ਆਂ ਕੀ ਬੁਝਾਰਤ ਬੁੱਝ ਲਿਆ। ਕੀ ਹਾਲ ਆ ਵੀਰੇ?
ਠੀਕ ਹੈ ਵੀਰੇ।
ਤੇ ਦੋ ਬੁਝਾਰਤਾਂ ਪਾਉਂਗਾ, ਬੁੱਝ ਲਓਗੇ?
ਦੱਸੋ।
ਉਹ ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਨਹੀਂ।
ਲਾਖ ਦਿਮਾਗ ਦਾ ਲਾ ਪੂਰਾ।
ਕੀ ਸੀਗੀ ਕਹਾਵਤ ਤੇ ਦੱਸਿਓ ਦੁਬਾਰਾ।
ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਨਹੀਂ।
ਆਇਆ ਨੂੰ ਆਇਆ।
ਦਿਮਾਗ।
ਨਹੀਂ ਆਉਂਦੇ। ਲੰਮ ਸਮੰਮਾ ਆਦਮੀ, ਲੰਮ ਸਮੰਮਾ ਆਦਮੀ, ਪਰਛਾਵਾਂ।
ਲੰਮਾ ਸਮਾਂ ਆਦਮੀ। ਰੱਬ।
ਹੈ?
ਪਰਮਾਤਮਾ ਰੱਬ।
ਨਾ ਨਾ, ਪਰਮਾਤਮਾ ਰੱਬ ਨਹੀਂ, ਪਰਛਾਵਾਂ ਹੈ ਨਹੀਂ। ਮੰਨ ਲਓ ਆਪਣੇ ਵੇਲਾ ਤੋਂ ਕਿਸੇ ਚੀਜ਼ ਦਾ ਪਰਛਾਵਾਂ ਨਹੀਂ ਹੁੰਦਾ ਗਾ। ਬੰਦੇ ਦਾ ਤਾਂ ਹੋਊਗਾ, ਰੇਹੜੀ ਦਾ ਵੀ ਹੋਊਗਾ, ਸਬਜ਼ੀ ਸੁਬਜ਼ੀ ਦਾ ਵੀ ਪਰਛਾਵਾਂ ਹੋਊਗਾ, ਤੇ ਆਤਮਾ ਕੋਈ ਭੂਤ ਪ੍ਰੇਤ ਆਪਾਂ ਕਹਿ ਨਹੀਂ ਸਕਦੇ ਗੇ।
ਹਾਂ, ਇਹ ਤਾਂ ਨਹੀਂ ਵੀਰੇ।
ਨਹੀਂ ਆਉਂਦੀ?
ਨਹੀਂ ਵੀਰੇ।
ਲੋਕਲ ਹੀ?
ਹਾਂ, ਲੋਕਲ।
ਚੱਲ ਕੋਈ ਨੀ, ਕੋਈ ਹੋਰ ਵੇਖਦੇ ਆ ਫਿਰ ਬਾਈ। ਅੱਜ ਕਿਸੇ ਨੂੰ ਵੀ ਨਹੀਂ ਆਉਂਦੀ ਪਈ ਜੀ ਆਪਣੇ ਬੁੱਝੀ ਨਹੀਂ। ਆਪਾਂ ਹੁਣ ਇੱਥੇ ਆਏ ਆ ਤੇ ਇੱਥੇ ਵੇਖਦੇ ਕੌਣ ਕੌਣ ਬੁੱਝਦਾ। ਤੇ ਆ ਜਾ, ਆ ਜਾ। ਕੀ ਹਾਲ? ਹੋਰ ਠੀਕ ਹੋ?
ਕਿਵੇਂ ਕੀ?
ਬੈਠ ਗਏ?
ਆਹੋ।
ਬੈਠੋ, ਬਿਠਾਓ ਮੈਨੂੰ ਵੀ।
ਹਾਂ।
ਆਪਾਂ ਦੋ ਬੁਝਾਰਤਾਂ ਪਾਉਣੀਆਂ ਇਹਨਾਂ ਨੂੰ, ਜੇ ਬਾਤਾਂ ਹੁੰਦੀਆਂ। ਜੇ ਦੋਨਾਂ ਬੁਝਾਰਤਾਂ ਚੋਂ ਕੋਈ ਵੀ ਮੰਨ ਲਓ ਦੋ ਬੁਝਾਰਤਾਂ ਬੁੱਝਤੀਆਂ ਤੇ ਫਿਰ ਆਪਾਂ ਵੀ ਪੰਜਾਹ ਰੁਪਏ ਦੇ ਕੇ ਜਾਵਾਂਗੇ ਇਹਨਾਂ ਨੂੰ, ਜੇ ਨਾ ਬੁੱਝੀਆਂ ਤਾਂ ਠੀਕ ਆ। ਠੀਕ ਆ, ਠੀਕ ਆ।
ਠੀਕ ਹੈ ਜੀ।
ਉਹਨੂੰ ਪੁੱਛੀਏ ਪਹਿਲਾਂ।
ਪਹਿਲਾਂ ਇਹਨਾਂ ਨੂੰ ਪੁੱਛੋ, ਇਹ ਸਾਡੇ ਨਾਲ ਸੀਨੀਅਰ ਬੰਦੇ ਆ।
ਇਹਨੂੰ ਪੁੱਛੀਏ। ਚੱਲ ਆਪਾਂ ਸਾਰੇ ਇਕੱਠੇ ਪੁੱਛਦੇ, ਜਿਹਨੇ ਦੇਤਾ ਦੇਤਾ ਜਵਾਬ।
ਹਾਂ ਹਾਂ
ਠੀਕ ਆ, ਸਾਰੇ ਬੱਚੇ ਆਉਣ ਦੀ ਸਾਰਿਆਂ ਦੀ।
ਹਾਂ ਸਰ, ਸ਼ਾਹ ਹਟ ਜਾ ਪਿਛਾਂ।
ਪਹਿਲੇ ਆਪਾਂ ਪਾਉਣੀ ਆ, ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ। ਪਹਿਲੀ ਬਾਤ ਆ।
ਦਿਓ ਜਵਾਬ ਇਹਦਾ।
ਦੱਸੋ, ਕੋਈ ਦੱਸ ਦੋ।
ਕੋਈ ਵੀ ਬੰਦਾ ਦੱਸ ਦਿਓ ਯਾਰ।
ਦੱਸ ਕੇ ਦਿਖਾ ਦੇ ਸਾਰੇ ਖੜੇ। ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਇਹ ਬੁਝਾਰਤ ਹੈ।
ਹਾਂ, ਇਹ ਹੁਣ ਦੀ ਬੁਝਾਰਤ ਆ।
ਦੱਸਣੀ। ਸਾਈਡ ਤੇ ਸਾਈਡ ਤੇ।
ਇਹ ਨਾਲ ਆਇਆ।
ਆ ਜਾ ਇੱਥੇ ਕੋਨੇ। ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਗੱਲ ਦਾ ਜਵਾਬ ਦੇ ਦਿਓ।
ਕਰ ਗਿਆ, ਹੋਰ ਕਿਸੇ ਨੂੰ ਮਸ਼ਕਰੀ ਕਰਕੇ ਗਿਆ।
ਇਹ ਤੂੰ ਇਹ ਜਨਾਨੀ ਨੂੰ ਕੀਤੀ ਹੈ ਤੇ ਹੋਰ ਨੂੰ ਕਿਸੇ ਨੂੰ ਕੀਤੀ ਆ?
ਇਹ ਤੁਸੀਂ ਜਵਾਬ ਦੇ ਦਿਓ।
ਹਾਂ।
ਜੇ ਕਿਸੇ ਨੂੰ ਜਵਾਬ ਆਉਂਦਾ ਤਾਂ ਦਿਓ, ਅਗਰ ਨਹੀਂ ਆਉਂਦਾ ਤਾਂ ਫਿਰ ਠੀਕ ਆ।
ਤੇ ਦੂਜੀ ਆਪਣੀ ਹੈਗੀ ਆ ਲੰਮ ਸਮਮਾ ਬੰਦਾ ਆ ਲੰਮ ਸਮਮਾ ਆਦਮੀ, ਪਰਛਾਵਾਂ ਹੈ ਨਹੀਂ। ਇਹ ਦੋਨੇ ਬੁਝਾਰਤਾਂ ਜਮਾਂ ਸੌਖੀਆਂ ਹੀ ਆ, ਬਸ ਥੋੜਾ ਜਿਹਾ ਦਿਮਾਗ ਲਾਉਣ ਦੀ ਦੇਰ ਆ।
ਸਾਡਾ ਦਿਮਾਗ ਮਿੱਟੀ ਨੇ ਮਾਰ ਰੱਖਿਆ ਨਾ।
ਪਰ ਨਹੀਂ ਆ, ਤਾਂ ਹੀ ਤਾਂ ਕਿਹਾ ਮੈਂ ਦੋ ਮਿੰਟ ਤੁਸੀਂ ਵੀ ਇੰਜੋਇਮੈਂਟ ਕਰ ਲਓਗੇ।
ਹਾਂ, ਬੋਲੋ ਡਾਕਟਰ।
ਯਾਰ ਤੇ ਬੁੱਝ ਲੈ। ਹਾਂ, ਬਾਈ ਨੂੰ ਦੱਸੀ ਦੁਬਾਰਾ ਯਾਰ।
ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ। ਦੂਜੀ ਹੈਗੀ ਆ ਲੰਮ ਸਲਮਾ ਆਦਮੀ, ਪਰਛਾਵਾਂ ਹੈ ਨਹੀਂ। ਵੀ ਕਿਸ ਚੀਜ਼ ਦਾ ਪਰਛਾਵਾਂ ਨਹੀਂ ਹੈ, ਵੇਖ ਲਓ। ਬੋਲੋ ਯਾਰ ਕੁਛ।
ਉਹ ਗੱਲ ਦਾ ਜਵਾਬ ਆਉਂਦਾ ਦੱਸੋ, ਦੱਸੋ।
ਜਮਾਂ ਸੌਖੀਆਂ ਹੈਗੀਆਂ, ਜਾਣ ਲੱਗਾ ਫਿਰ ਮੈਂ ਦੱਸ ਦੂੰਗਾ ਤੁਹਾਨੂੰ ਇਹਦਾ ਬੁਝਾਰਤਾਂ।
ਕਾਹਦਾ? ਤੇ
ਬਾਹਰੋਂ ਬਾਬਾ ਆ, ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ ਮਸ਼ਕਰੀ।
ਬਾਹਰੋਂ ਆਇਆ ਬਾਬਾ ਲੱਕੜੀ ਜਨਾ ਕਰਕੇ ਮਛਲੀ।
ਲੰਮ ਸਲਮਾ ਆਦਮੀ, ਪਰਛਾਵਾਂ ਹੈ ਨਹੀਂ।
ਹੁਣ ਆਦਮੀ ਪਰਛਾਵਾਂ ਹੈ।
ਪਰਛਾਵਾਂ ਹੈ ਨਹੀਂ। ਦੋ ਆ ਜਮਾਂ ਸੌਖੀਆਂ ਹੀ ਆ, ਕੋਈ ਖਾਸ ਵੀ ਹੈ ਨਹੀਂ ਗੀ। ਮੰਨ ਲਓ ਵੇਖ ਲਓ, ਅਹ ਜਿਹੜਾ ਮੰਨ ਲਾ ਲੰਮ ਸਮਾ ਆਦਮੀ ਆ, ਖੜੀ ਚੀਜ਼ ਆ, ਖੜੀ ਚੀਜ਼ ਦਾ ਵੇਖ ਲਓ ਕਿੰਦਾ ਪਰਛਾਵਾਂ ਨਹੀਂ ਹੁੰਦਾਗਾ।
ਨਹੀਂ ਹੁੰਦਾ, ਉਹਦਾ ਪਰਛਾਵਾਂ ਨਹੀਂ ਹੁੰਦਾ, ਖਜੂਰ ਦੇ ਪੇੜ ਦਾ ਨਹੀਂ ਹੁੰਦਾ।
ਕਿੰਦਾ?
ਖਜੂਰ ਦੇ ਪੇੜ ਦਾ, ਖਜੂਰ ਦੇ ਪੇੜ ਦਾ ਪਰਛਾਵਾਂ ਨਹੀਂ ਹੁੰਦਾ।
ਨੇੜੇ ਆ। ਖਜੂਰ ਦੇ ਪੇੜ ਦਾ ਤਾਂ ਹੋਊਗਾ ਨਾ, ਜੇ ਇੱਧਰੋਂ ਧੁੱਪ ਪਊਗੀ ਪੇੜ ਤਾਂ ਹੈਗਾ ਹੀ ਆ, ਉਹਦੇ ਪ੍ਰਸਾਦ ਦਾ ਪੱਤੇ ਦਾ ਵੀ ਆ ਜਾਣਾ।
ਨਿਸ਼ਾਨ ਖਜੂਰ ਦੇ ਪੇੜ ਦਾ ਹੁੰਦੇ, ਛਾਂ ਨਹੀਂ ਹੁੰਦੀ ਉਹਦੀ।
ਖਜੂਰ ਤੇ ਤਾਂ ਆ ਹੀ ਜਾਣੇ ਨਾ, ਉੱਚਾ ਜਿੰਨਾ ਮਰਜ਼ੀ ਹੋਵੇ, ਡੰਡੇ ਦਾ ਪਰਛਾਵਾਂ ਜਾ ਜਾਣਾ ਉਹਦਾ।
ਉੱਚਾ ਬਹੁਤ ਹੁੰਦਾ ਉਹ। ਛਾਂ
ਭੂਤ ਆਤਮਾ ਦਾ ਨਹੀਂ ਗਾ। ਕਿਵੇਂ ਆ, ਨਹੀਂ ਆਈ ਸਾਰੇ? ਕਿਸੇ ਦੇ ਵੀ ਨਹੀਂ ਆਈ? ਕੋਈ ਵੀ ਨਹੀਂ ਆਈ?
ਕਿਵੇਂ ਜੀ? ਉਹ ਸੁਣਿਆ ਨਹੀਂ ਗਾ ਜੀ।
ਬਾਹਰੋਂ ਆਇਆ ਬਾਬਾ ਲਸ਼ਕਰੀ, ਜਾਂਦਾ ਜਾਂਦਾ ਕਰ ਗਿਆ
ਹਾਂ,
ਖੜ ਖੜ ਵੀਡੀਓ ਬਣੀ ਜਾਂਦੀ, ਸਾਈਡ ਤੋਂ ਕੇ ਖੜ।
ਮਸ਼- ਮਸ਼ਕਰੀ।
ਜੇ ਕੋਈ ਜਵਾਬ
ਨੇੜੇ ਆਇਆ ਥੋੜਾ।
ਬੁਝਾਰਤਾਂ ਵਾਲਾ ਕੰਮ ਆ।
ਹਾਂ, ਬਾਜ਼ਾਰ ਤਾਂ ਉਹ ਬਾਤਾਂ ਨਹੀਂ ਪਾਉਂਦੇ ਨਾ ਨਾਨੀ ਆਪਣੀਆਂ, ਉਸ ਹਿਸਾਬ ਨਾਲ ਆ। ਜਿਵੇਂ ਮੰਨ ਲਾ ਲੰਮ ਸਮਾਂ ਆਦਮੀ ਤੇ ਪਰਛਾਵਾਂ ਨਹੀਂ ਹੁੰਦਾ।
ਹਾਂ,
ਆਤਮਾ ਦਾ, ਆਤਮਾ ਦਾ ਨਹੀਂ ਹੁੰਦਾ ਪਰਛਾਵਾਂ।
ਹੁੰਦਾ ਨਹੀਂ ਹੁੰਦਾ।
ਆਤਮਾ ਦਾ
ਆਤਮਾ ਵੇਖੀ ਆਪਾਂ?
ਵੇਖੀ ਤੇ
ਆਤਮਾ ਵੇਖੀ ਬਿਨਾਂ ਗੱਲ ਤਾਂ ਉਹ
ਵੇਖੀ
ਜਦੋਂ ਆਪਾਂ ਆਤਮਾ ਐ ਤਾਂ ਹੁਣ ਹਵਾ ਦਾ ਵੀ ਹੈ ਨਹੀਂ, ਹਵਾ ਨਹੀਂ ਆਪਾਂ ਵੇਖੀ, ਬਿਜਲੀ ਦਾ ਹੈ ਨਹੀਂ, ਬਿਜਲੀ ਨਹੀਂ ਵੇਖੀ। ਕੋਈ ਤਾਂ ਚੀਜ਼ ਹੈਗੀ ਨਾ, ਚੀਜ਼ ਵੀ ਖੜੀ, ਉਹਨੂੰ ਮੈਂ ਇੰਨਾ ਵੀ ਦੱਸ ਦਿੰਦਾ।
ਇਹ ਖੜੀ ਹੈ, ਪਰਛਾਵਾਂ ਤਾਂ ਹੈ।
ਹਰੇਕ ਥਾਂ ਤੇ ਆ, ਹਰੇਕ ਥਾਂ ਤੇ ਆ, ਮੰਨ ਲਓ ਜਿੱਥੇ ਜਾਂਦੇ ਉੱਥੇ ਹੀ ਆ।
ਚੀਜ਼ ਖੜੀ ਹੈ, ਪਰਛਾਵਾਂ ਹੈ ਨਹੀਂ।
ਚੀਜ਼ ਖੜੀ ਆ, ਪਰਛਾਵਾਂ ਹੈ ਨਹੀਂ। ਇਹ ਤੈਨੂੰ ਮੈਂ ਹਿੰਟ ਦੇ ਦਿੰਦਾ ਇਹਨਾਂ ਤੇ ਦੂਜੀ ਦਾ ਵੀ ਤੈਨੂੰ ਹਿੰਟ ਦੇ ਦਿੰਦਾ ਵੀ ਖੱਟੇ ਰੰਗ ਦਾ, ਮੰਨ ਲਓ ਪੀਲੇ ਰੰਗ ਦਾ ਚੀਜ਼ ਹੈਗੀ ਆ, ਜਿਹੜਾ ਬਾਬਾ ਲਸ਼ਕਰੀ ਵਾਲਾ।
ਜੰਡ ਦਾ ਪਰਛਾਵਾਂ ਨਹੀਂ ਹੁੰਦਾ ਯਾਰ। ਜੰਡ ਦਾ ਪਰਛਾਵਾਂ ਨਹੀਂ ਹੁੰਦਾ ਯਾਰ।
ਜੰਡ ਦਾ ਨਹੀਂ ਹੁੰਦਾ।
ਜੰਡ ਦੇ ਦਰਖਤ ਦਾ ਪਰਛਾਵਾਂ ਨਹੀਂ ਹੁੰਦਾ ਗਾ।
ਜੰਡ ਦਾ ਹੁੰਦਾ, ਉਹਦਾ ਤਾਂ ਦਰਖਤ ਵੱਡਾ ਹੁੰਦਾ ਨਾ, ਉਹਦੇ ਤੇ ਧੁੱਪ ਚੜੀ ਤੇ ਪਰਛਾਵਾਂ ਕਿਸੇ ਦਾ ਪਾਸੇ ਤਾਂ ਆਉਣਾ ਹੀ ਆ। ਦਰਖਤ ਹੈ ਨਹੀਂ, ਚੀਜ਼ ਖੜੀ ਹੈ, ਦਰਖਤ 'ਚ ਕੋਈ ਹੈ ਨਹੀਂਗਾ, ਨਾ ਦਰਖਤ, ਨਾ ਪਾਣੀ, ਨਾ ਫੁੱਲ, ਨਾ ਕੁਛ। ਖੰਭੇ ਦਾ ਵੀ ਹੋਊਗਾ, ਖੰਭੇ ਦਾ ਤੈਨੂੰ ਪਤਾ ਹੈ।
ਉਹਦਾ ਪਰਛਾਵਾਂ ਨਹੀਂ।
ਮੰਨ ਲਓ ਹਰੇਕ ਚੀਜ਼ ਤੇ ਆ, ਹੈਗੀ ਵੀ ਨੇੜੇ ਆ, ਕੋਈ ਏਡੀ ਦੂਰ ਵੀ ਹੈ ਨਹੀਂ, ਤੁਹਾਡੇ ਸਾਹਮਣੇ ਆ, ਇੱਥੇ ਵੀ ਹੈਗੀ ਆ, ਆਸੇ ਪਾਸੇ ਵੇਲਾ ਵੀ ਉਹਦਾ ਪਰਛਾਵਾਂ ਹੈ ਨਹੀਂਗਾ।
ਪਰਛਾਵਾਂ ਤਾਂ ਹਵਾ ਦਾ ਹੈ ਨਹੀਂ ਯਾਰ।
ਮੈਂ ਤਾਂ ਪਹਿਲਾਂ ਹੀ ਕਹਿਤਾ ਵੀ ਹਵਾ ਦਾ ਹੈ ਨਹੀਂ, ਬਿਜਲੀ ਦਾ ਹੈ ਨਹੀਂ, ਉਹਦਾ ਹੈਗਾ ਨਹੀਂਗਾ।
ਨਿਗਾਹ ਦਾ ਪਰਛਾਵਾਂ ਨਹੀਂ ਗਾ।
ਚੱਲ ਨਹੀਂ ਆਉਂਦੀ ਹਨਾ।
ਨਿਗਾਹ ਦਾ ਪਰਛਾਵਾਂ, ਨਿਗਾਹ ਦਾ ਪਰਛਾਵਾਂ ਕਿਆ ਹੋਊਗਾ?
ਚੱਲ ਆਪਾਂ ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਨਵੇਂ ਸ਼ਹਿਰ ਦੇ ਵਿੱਚ, ਤੇ ਬਸ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਸੇ ਨੂੰ ਨਹੀਂ ਆਈ ਬੁਝਾਰਤ, ਕੱਲ ਨੂੰ ਮਿਲਦੇ ਆ, ਬਾਏ ਬਾਏ।